ਨਹੀਂ ਸਰ, ਥੋੜੀ ਥੋੜੀ ਇਸ ਪਾਸੇ, ਥੋੜਾ ਜਿਹਾ ਬਸ, ਹਾਂ।
ਅੱਛਾ ਅੱਛਾ ਪਹਿਲਾਂ ਤੇ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ ਵੀ ਤੁਸੀਂ ਹਰ ਵਾਰ ਦੀ ਤਰ੍ਹਾਂ ਸ- ਸਾਡੇ ਸੱਦੇ ਤੇ ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਆਏ ਹੋ। ਜਿਵੇਂ ਕਿ ਆਪਣਾ ਸਾਰਿਆਂ ਨੂੰ ਪਤਾ ਹੀ ਹੈ ਕਿ ਨਵੰਬਰ ਦੇ ਵਿੱਚ ਅਸੀਂ ਇਨੀਸ਼ੀਏਟਿਵ ਲੈ ਕੇ ਅ, Punjab Vision ਦੋ ਹਜ਼ਾਰ ਸੰਤਾਲੀ ਇੱਥੇ ਪੰਜਾਬ ਯੂਨੀਵਰਸਿਟੀ 'ਚ ਦੋ ਦਿਨਾਂ ਦੀ ਕਨਕਲੇਵ ਕੀਤੀ। ਇੱਕ ਤਰੀਕੇ ਦਾ ਚਿੰਤਨ ਬੈਠਕ ਸੀ, because somebody has to do introspection, somebody has to think about Punjab with a, with a longer term viewpoint, if five years or ten years, ਕਿ ਬਈ ਆਪਾਂ ਨੂੰ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਈ ਪ- ਔਕੜਾਂ ਨੇ, ਕਈ ਪ੍ਰੋਬਲਮਸ ਨੇ ਹਰ ਖਿੱਤੇ ਦੇ ਵਿੱਚ, ਪਰ ਕੀ ਪ੍ਰੋਬਲਮਸ ਨੇ ਔਰ ਉਹਨਾਂ ਦਾ ਕੀ ਹੱਲ ਹੈ। ਤੋ ਜੋ ਦੋ ਦਿਨਾਂ ਦੀ ਗੋਸ਼ਟੀ ਹੋਈ, ਉਹਦੇ 'ਚ ਬਹੁਤ thinker, stake holder, academician, political, ਸਾਰੇ ਲੋਕੀ, ਟ੍ਰੇਡ ਇੰਡਸਟਰੀ ਦੇ, ਹੋਰ ਸਟੇਟਾਂ ਦੇ ਮਾਹਿਰ, ਖਾਸ ਕਰਕੇ ਫਿਸਕਲ ਮੈਨੇਜਮੈਂਟ ਦੇ, ਐਗਰੀ ਦੇ, ਵਾਟਰ ਕੰਜ਼ਰਵੇਸ਼ਨ ਦੇ, ਇਨਵਾਇਰਨਮੈਂਟ ਦੇ, ਤੇ ਉਹਦੇ ਬੇਸ ਤੇ ਅਸੀਂ ਇੱਕ ਰਿਪੋਰਟ ਤਿਆਰ ਕੀਤੀ ਕੇ ਪੀ ਐਮ ਜੀ ਦੇ ਨਾਲ ਮਿਲ ਕੇ, ਤੇ ਅੱਜ ਉਹ ਰਿਪੋਰਟ ਵੀ ਅਸੀਂ ਰਿਲੀਜ਼ ਕਰ ਰਹੇ ਹਾਂ। ਔਰ ਉਹਦੇ ਰਿਪੋਰਟ ਦੇ ਅਖੀਰਲੇ ਚਾਲੀ ਬਿਆਲੀ ਸਫ਼ਿਆਂ ਦੇ ਵਿੱਚ ਉਹਦੀ ਰੈਕਮੈਂਡੇਸ਼ਨ ਵੀ ਸੈਕਟਰ ਵਾਈਜ਼ ਦਿੱਤੀਆਂ ਗਈਆਂ। ਤੇ ਪਹਿਲਾਂ ਤੇ ਮੈਂ ਅ, ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਕਿ ਅਸੀਂ ਇਹ ਕਾਰਜ ਕਰਨ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਸਫਲ ਹੋਏ ਹਾਂ ਤੇ ਇਹ ਰਿਪੋਰਟ ਬਣ ਕੇ ਪੰਜਾਬ ਵਿਜ਼ਨ ਦੀ ਆਈ ਹੈ, ਜਿਹਦੀ ਸਮਰੀ ਤੁਹਾਡੇ ਨਾਲ ਮੈਂ ਹੁਣ ਡਿਸਕਸ ਕਰਾਂਗਾ, ਪਰ ਇਹ ਰਿਪੋਰਟ ਹੈ। Thank I slides 'ਤੇ ਸਭ ਤੋਂ ਪਹਿਲਾਂ ਐਗਰੀਕਲਚਰ ਦੇ ਉੱਤੇ ਆਪਾਂ ਨੂੰ ਪਤਾ ਹੀ ਹੈ ਕਿ ਵੀਟ, ਰਾਈਸ ਤੇ ਓਵਰ ਡਿਪੈਂਡੈਂਟ ਹੈ, ਜਿਹਦੇ ਨਾਲ ਪਾਣੀ ਦਾ, ਸੋਇਲ ਦਾ, ਇਨਵਾਇਰਨਮੈਂਟ, ਤਿੰਨੋਂ ਚੀਜ਼ਾਂ ਖਰਾਬ ਹੋ ਰਹੀਆਂ। ਲੈਂਡ ਫਰੈਗਮੈਂਟੇਸ਼ਨ ਹੈ, ਸਮਾਲ ਫਾਰਮ ਸਾਈਜ਼ ਹੈ, ਸਾਨੂੰ ਐਫ ਪੀ ਓ ਦੇ ਵਿੱਚ ਜਾਂ ਕੋਆਪਰੇਟਿਵ 'ਚ ਦਿੱਕਤ ਆਉਂਦੀ ਹੈ। Excessive use of fertilizer and pesticide, ਕਿਉਂਕਿ urea being highly subsidized, there is excessive use of urea and especially chemical fertilizer ਇੰਨਾ ਜ਼ਿਆਦਾ ਹੋ ਗਿਆ ਹੈ ਕਿ ਜਦੋਂ ਸਾਡਾ ਰਾਈਸ ਐਕਸਪੋਰਟ ਹੁੰਦਾ ਹੈ ਬਾਹਰਲੇ ਮੁਲਕਾਂ ਦੇ ਵਿੱਚ, sometime our consignments are rejected because of the pesticide residue. Climate change the impact ਹੈ ਔਰ ਮਾਰਕੀਟ ਐਕਸੈਸ ਔਰ ਪ੍ਰਾਈਸ ਵੋਲਾਟਿਲਿਟੀ। ਪਤਾ ਹੀ ਹੈ ਕਿ ਕਿਸਾਨ ਬਹੁਤ ਦਬਿਆ ਹੈ ਔਰ ਐਮਐਸਪੀ ਖਾਲੀ ਵੀਟ ਰਾਈਸ ਤੇ ਹੋਣ ਕਰਕੇ ਔਰ ਉਹ ਮਾਰ ਕਿਸਾਨਾਂ ਦਾ ਕੋਈ ਮਾਰਕੀਟਿੰਗ ਦੇ ਨਾਲ ਤਾਲਮੇਲ ਨਹੀਂ ਹੈ। ਮੈਂ ਉਹਦੇ ਚ ਰੈਕਮੈਂਡੇਸ਼ਨ ਦੇ ਵਿੱਚ ਦੱਸਾਂਗਾ। ਤੇ ਪਹਿਲਾਂ ਹੁਣ ਅਸੀਂ ਰੈਕਮੈਂਡੇਸ਼ਨ ਸੀ ਜਿਹੜੀ ਸਾਰੇ ਹੀ ਕਹਿੰਦੇ ਵੀ ਕ੍ਰੌਪ ਡਿਵਰਸੀਫਿਕੇਸ਼ਨ ਹੋਣਾ ਚਾਹੀਦਾ, ਉਹ ਹੋਵੇ ਕਿਵੇਂ? ਹੁਣ ਕਹਿਣਾ ਬੜਾ ਸੌਖਾ ਹੈ। ਸੈਂਟਰ ਗਵਰਨਮੈਂਟ ਨੇ ਸੱਤ ਹਜ਼ਾਰ ਰੁਪਏ ਏਕੜ ਪਰ ਫਾਰਮਰ ਐਤਕੀ ਦਿੱਤਾ ਜਿਹੜੇ ਸ਼ਿਫਟ ਕਰਨ ਪੈਡੀ ਟੂ ਅਦਰ ਕ੍ਰੌਪਸ। ਮੈਂ ਮੰਗ ਕੀਤੀ ਸੀ ਵੀ ਇਹ ਘੱਟੋ ਘੱਟ ਬਾਰਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ ਹੋਣਾ ਚਾਹੀਦਾ ਹੈ। ਅਸੀਂ ਕੈਲਕੂਲੇਸ਼ਨ ਮੈਂ ਐਗਰੀਕਲਚਰ ਮਿਨਿਸਟਰ ਸਾਹਿਬ ਨੂੰ ਦਿੱਤੀ ਹੈ, ਉਹ ਵਿਚਾਰ ਕਰ ਰਹੇ ਨੇ ਤਾਂ ਕਿ ਉਹ ਸ਼ਿਫਟ ਕਰ ਸਕਣ। ਪਰ ਉੱਥੇ ਗੱਲ ਖਤਮ ਨਹੀਂ ਹੁੰਦੀ। ਕਿਸਾਨ millets, pulses, oil seed, horticulture ਤਾਂ ਹੀ ਉਗਾਏਗਾ ਜੇ ਉਹਨੂੰ ਅੱਗੇ ਪਤਾ ਹੈ ਵੀ ਮੈਨੂੰ ਆਮਦਨੀ ਹੋਏਗੀ, ਮੇਰਾ ਵਿਕ ਜਾਏਗਾ, ਮੇਰਾ ਗੁਜ਼ਾਰਾ ਚੱਲੇਗਾ। ਉਹ ਕਿਉਂ ਨਹੀਂ ਉਗਾਏਗਾ? ਉਹਦੇ ਲਈ ਦੋ ਤਿੰਨ ਇਹਦੇ 'ਚ ਰੈਕਮੈਂਡੇਸ਼ਨਸ ਆਈਆਂ ਕਿ ਵੀ ਆਪਾਂ ਨੂੰ ਮਿਡ ਮਿਡ ਡੇ ਮੀਲ ਵਿੱਚ ਵੀ ਜਿਹੜਾ ਹੈ ਉਹ ਇਹਨੂੰ ਐਡ ਕਰਨਾ ਚਾਹੀਦਾ ਮਿਲਟਸ ਨੂੰ। ਔਰ ਜਿਹੜੀ ਇਹ ਰਾਸ਼ਨ ਸਕੀਮ ਹੈ ਪੰਜ ਕਿਲੋ ਵਾਲੀ, ਪੀਐਮ ਗਰੀਬ ਕਲਿਆਣ ਯੋਜਨਾ, ਉਹਦੇ 'ਚ ਵੀ ਪੰਜਾਬ ਮਿਲਟਸ ਪ੍ਰੋਵਾਈਡ ਕਰੇ। ਮੈਨੂੰ ਅੱਜ ਹੀ ਸਵੇਰੇ ਹਰਿਆਣਾ ਦੇ ਸੀਐਮ ਪੰਜਾਬ ਯੂਨੀਵਰਸਿਟੀ ਮਿਲੇ, ਉਹ ਕਹਿੰਦੇ ਉੱਥੇ ਮਿਲਟਸ ਕਾਫੀ ਉਗਦੀਆਂ, ਉਹ ਖਰੀਦਦੇ ਵੀ ਨੇ, ਹੋਰ ਸਟੇਟਾਂ ਤੋਂ ਵੀ ਹਰਿਆਣਾ 'ਚ ਆ ਰਹੀਆਂ। ਤੇ ਇਹ ਦੋ ਤਿੰਨ ਕੰਮ ਕਰਕੇ ਕਿ ਕਿਸਾਨਾਂ ਨੂੰ ਫਾਈਨੈਂਸ਼ੀਅਲ ਇਨਸੈਂਟਿਵ, ਜੇ ਸੱਤ ਹਜ਼ਾਰ ਨੂੰ ਅਗਰ ਬਾਰਾਂ ਹਜ਼ਾਰ ਕਰੀਏ ਔਰ ਮਿਡ ਡੇ ਮੀਲ ਔਰ ਰਾਸ਼ਨ ਦੇ ਵਿੱਚ ਜਿਹੜਾ ਹੈ ਮਿਲਟਸ ਨੂੰ ਇਨਕਲੂਡ ਕਰੀਏ, ਤਾਂ ਹੀ ਕਿਸਾਨ ਕੋਈ ਸੋਚੇਗਾ ਕਿ ਵੀ ਮੈਂ ਪੈਡੀ ਤੋਂ ਸ਼ਿਫਟ ਕਰਕੇ ਦੂਜੇ ਪਾਸੇ ਜਾਵਾਂ। ਔਰ ਜਿਹੜਾ ਅਗਲੀ ਗੱਲ ਹੈ ਫੂਡ ਪ੍ਰੋਸੈਸਿੰਗ ਦੀ, ਕਿ ਫੂਡ ਪ੍ਰੋਸੈਸਿੰਗ ਪਾਰਕ, ਹੁਣ ਅਸੀਂ ਰਸਤੇ 'ਚ ਹੀ ਗੱਲ ਕਰ ਰਹੇ ਸੀ ਵੀ ਪੰਜਾਬ 'ਚ ਕਿੰਨੇ ਫੂਡ ਪ੍ਰੋਸੈਸਿੰਗ ਪਾਰਕ ਹੈ, ਇੱਕ ਅੱਧੇ ਨੂੰ ਛੱਡ ਕੇ ਕੋਈ ਲੱਗਿਆ ਹੀ ਨਹੀਂ। ਇੰਨੇ ਸਾਲ ਹੋ ਗਏ ਆਪਾਂ ਫੂਡ ਇੰਨੀ ਸਰਕਾਰ ਸਬਸਿਡੀ ਦੇ ਰਹੀ ਹੈ, and I am totally at loss to understand why even one successful food park, ਜਿਹੜਾ ਫੂਡ ਬਾਊਲ ਆਫ ਇੰਡੀਆ ਹੈ ਪੰਜਾਬ, ਇੱਕ ਵੀ ਫੂਡ ਪਾਰਕ ਜਿਹੜਾ ਹੈ ਉਹ ਕਾਮਯਾਬ ਨਹੀਂ ਹੋਇਆ ਜਾਂ ਲੱਗਿਆ ਨਹੀਂ। ਉਹਦੇ 'ਚ ਹੁਣ ਐਗਰੀਕਲਚਰ ਜਿਹੜਾ ਇਨਫਰਾਸਟ੍ਰਕਚਰ ਫੰਡ ਹੈ, ਉਹ ਪਿਛਲੇ ਹਫਤੇ ਹੀ ਕੇਂਦਰ ਸਰਕਾਰ ਨੇ ਸੱਤਰ ਸੌ ਪੰਜਾਹ ਕਰੋੜ, ਸੱਤ ਹਜ਼ਾਰ ਪੰਜਾਹ ਕਰੋੜ ਪੰਜਾਬ ਨੂੰ ਗ੍ਰਾਂਟ ਦਿੱਤੀ, ਐਪਰੀਸ਼ੀਏਟ ਵੀ ਕੀਤਾ। ਪਰ ਆਪਾਂ ਨੂੰ ਲੋੜ ਹੈ ਕਿ ਜਿਹੜਾ ਇਹ ਐਗਰੀ ਇਨਫਰਾਸਟ੍ਰਕਚਰ ਫੰਡ ਹੈ, ਇਹਦੀ ਡਾਇਰੈਕਸ਼ਨ, ਇਹਦੀ ਮਾਈਕਰੋ ਦੇ ਹਿਸਾਬ ਨਾਲ, ਕਿਉਂਕਿ ਮੈਂ ਇਹ ਸਮਝਦਾ ਕਿ ਜਿੱਥੇ ਸਾਨੂੰ ਵੱਡੇ ਫੂਡ ਪਾਰਕ ਲਾਣੇ ਚਾਹੀਦੇ ਹੈ, ਉੱਥੇ ਜਿਹੜਾ ਫਾਰਮਰ ਦੀ ਮਾਰਕੀਟ ਤੱਕ ਪਹੁੰਚ ਹੈ, ਜੋ ਅਸੀਂ ਮਾਡਲ ਇਹਦੇ 'ਚ ਇਹਦੇ 'ਚ ਜਿਹੜਾ ਬਣਾਇਆ ਉਹ ਇਹ ਬਣਾਇਆ ਕਿ ਇੱਕ ਫਾਰਮਰ ਦੀ ਮਾਰਕੀਟ ਤੱਕ ਪਹੁੰਚ, ਕਿ ਜਿਵੇਂ ਪਿੰਡਾਂ ਦਾ ਕਲਸਟਰ ਬਣ ਜਾਏ, ਜਿਵੇਂ ਕੋਆਪਰੇਟਿਵ ਆਰਗੇਨਾਈਜੇਸ਼ਨ ਕਿਵੇਂ ਬਣਦੀ, ਕਿਉਂਕਿ F P O requires three hundred farmers to be there, and I don't think ਕਿ it is a ਸੌ ਅਸੀਂ ਡਿਮਾਂਡ ਕੀਤੀ ਹੈ ਕਿ ਵੀ ਤਿੰਨ ਸੌ ਬੰਦੇ ਨੂੰ ਪਹਿਲੇ ਇਕੱਠਾ ਕਰੋ। ਅਸੀਂ ਚਿੱਲੀ ਕਲਸਟਰ ਦਾ ਫਿਰੋਜ਼ਪੁਰ, I have been trying and Gurbir ji, we have been trying, we are not succeeding because to get uh, farmers together at one platform. So coming back, we should have a cooperative cutting across, say, five, seven villages, and then we should set up small agri food storage, uh, cold storage we, freeze ਵਾਲਾ ਵੀ, ਨਾਨ ਫਰੀਜ਼ ਵਾਲਾ ਵੀ। ਉਦੋਂ ਬਾਅਦ ਉੱਥੇ ਜਿਵੇਂ ਫਲਾਰ ਮਿਲ ਹੈ, ਆਇਲ ਐਕਸਟ੍ਰੈਕਸ਼ਨ ਮਸ਼ੀਨ ਹੈ, ਦਾਲਾਂ ਦੀ ਗ੍ਰੇਡੇਸ਼ਨ ਹੈ, ਹਨੀ ਦਾ ਹੈ ਪੈਕੇਜਿੰਗ, ਇਹ ਉਹ ਸਾਰੇ ਇੱਕ ਸੈਂਟਰ 'ਚ ਪੰਜ ਛੇ ਪਿੰਡਾਂ ਦਾ ਇੱਕ ਸੈਂਟਰ 'ਚ ਹੋਏ, ਫਿਰ ਉਹ ਸਮਾਨ ਮਾਰਕੀਟ 'ਚ ਵਿਕੇ। This is the only solution to take the agri food to uh, the agri food park to the micro level. Whereas we can talk, because the moment we will talk about big food park, farmers will say now it is the capitalization, it is the other people who are, you know, we are inviting others. So we have to go to micro level. So this is very, very important to set up the agri park or agriculture cooperatives and F P Os in the in the real form. And other thing is the organic farming, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਅੱਧਾ ਪਰਸੈਂਟ ਤੋਂ ਘੱਟ ਐਗਰੀਕਲਚਰ ਲੈਂਡ ਆਪਣੀ ਆਰਗੈਨਿਕ ਫਾਰਮਿੰਗ ਹੈ ਔਰ ਅੱਜ ਕੱਲ੍ਹ ਸਾਰੇ ਲੋਕੀ ਹੈਲਥ ਕੌਨਸ਼ੀਅਸ ਨੇ। ਸਿੱਕਮ ਛੋਟਾ ਜਿਹਾ ਰਾਜ ਹੈ, ਉਹ ਛੋਟਾ ਜਿਹਾ ਸਟੇਟ ਹੈ, ਉੱਥੇ ਆਰਗੈਨਿਕ ਹੀ ਸਾਰਾ ਹੀ ਆਰਗੈਨਿਕ ਹੁੰਦਾ, ਉੱਥੋਂ ਐਕਸਪੋਰਟ ਵੀ ਹੁੰਦਾ। ਤੇ ਆਪਾਂ ਨੂੰ ਆਰਗੈਨਿਕ ਜਾਂ ਅਸੀਂ ਇੱਥੇ ਜਿਹੜਾ skill centre, multi skill development centre Ludhiana ਖੋਲ੍ਹਿਆ, ਉੱਥੇ ਅਸੀਂ ਐਗਰੀ ਕੋਰਸਿਸ ਵੀ ਰੱਖੇ ਨੇ ਯੂਥ ਵਾਸਤੇ। ਉੱਥੇ ਅਸੀਂ ਇਹ ਆਰਗੈਨਿਕ ਦਾ ਵੀ, ਹਾਈਡਰੋਪੋਨਿਕਸ ਦਾ ਵੀ, post harvest management, fruits and vegetable growing, ਅਸੀਂ ਉਹਦਾ ਵੀ ਉੱਥੇ ਪ੍ਰੋਗਰਾਮ ਰੱਖਿਆ। ਉਹਦੇ ਲਈ ਵੀ ਫਿਰ ਇਨਸੈਂਟਿਵ ਦੀ ਲੋੜ ਹੈ। ਹੁਣ ਅਸੀਂ ਕਈ ਸਕਸੈਸ ਸਟੋਰੀ ਪੰਜਾਬ 'ਚ ਪੜ੍ਹਦੇ ਹਾਂ, ਪਰ ਉਹ ਇੱਕਾ ਦੁੱਕਾ ਨੇ, ਕਿਸੇ ਨੇ ਸਟ੍ਰਾਬੇਰੀ ਉਗਾ ਲਈ, ਕਿਸੇ ਨੇ ਕੋਈ ਹੋਰ ਚੀਜ਼ ਪੋਟੈਟੋ ਦੀ, ਕਿਸੇ ਨੇ ਕੋਈ ਜਿਹੜਾ ਉਹ ਕਰ ਰਿਹਾ, ਪਰ ਇਹਨੂੰ ਆਪਾਂ ਸਕੇਲ ਅਪ ਕਰਨ ਦੀ ਲੋੜ ਹੈ ਜੇ ਆਪਾਂ ਪੰਜਾਬ ਦੇ ਐਗਰੀਕਲਚਰ ਰੈਵੋਲੂਸ਼ਨ ਲਿਆਉਣਾ ਹੈ। ਐਫ ਪੀ ਓ ਦੀ ਗੱਲ ਮੈਂ ਪਹਿਲਾਂ ਹੀ ਕਰ ਚੁੱਕਿਆ।
ਔਰ ਇੱਕ ਹੋਰ ਗੱਲ ਹੈ ਕਿ ਸਾਰੇ ਪੰਜਾਬ ਦੇ ਵਿੱਚ ਜਿਹੜਾ ਹੈ ਕੋਈ ਵੀ ਫੂਡ ਟੈਸਟਿੰਗ ਲੈਬੋਰਟਰੀ ਨਹੀਂ ਹੈ ਜਿਹਦੇ 'ਚ ਫੂਡ ਦੇ ਕੰਟੈਂਟਸ ਦਾ, ਉਹਦੇ 'ਚ ਰੈਜ਼ੀਡਿਊਲ ਦਾ, ਉਹਦੇ 'ਚ ਕੈਮੀਕਲਸ ਦਾ, ਉਹਦੇ 'ਚ ਉਹ ਜਿਹੜਾ ਟੈਸਟਿੰਗ ਹੋ ਸਕੇ, ਤੇ ਉਹ ਬੜਾ ਜ਼ਰੂਰੀ ਹੈ।